Punjab ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਵਧੀਆ ਸਹੂਲਤ ਦਿੱਤੀ ਹੈ। ਆਮ ਆਦਮੀ ਕਲੀਨਿਕ ਪੰਜਾਬ ਵਿੱਚ ਆਈ ਸਿਹਤ ਕ੍ਰਾਂਤੀ ਦਾ ਚਿਹਰਾ ਹਨ। ਇਹਨਾਂ ਕਲੀਨਿਕਾਂ 'ਚ ਹਰ ਕਿਸਮ ਦੀ ਡਾਕਟਰੀ ਸਹੂਲਤ ਦਿੱਤੀ ਜਾਂਦੀ ਹੈ। ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਤੇ ਸੰਤਾਲੀ ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਆਮ ਆਦਮੀ ਕਲੀਨਿਕ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਨੇ।
ਲੋਕਾਂ ਨੂੰ ਬਹੁਤ ਹੀ ਫਾਇਦਾ ਹੋ ਰਿਹਾ ਇਹਦੇ ਵਿੱਚ ਕਿ ਲੋਕੀ ਆਪਣੇ ਛੋਟੀ ਛੋਟੀ ਬਿਮਾਰੀਆਂ, ਬੁਖਾਰ, ਜ਼ੁਕਾਮ, ਖਾਂਸੀ ਦਾ, ਛੋਟੇ ਹੋਰ ਬਿਮਾਰੀਆਂ ਦਾ ਇਲਾਜ ਇੱਥੇ ਕਰਵਾ ਰਹੇ ਆ ਫ੍ਰੀ ਦੇ ਵਿੱਚ।
ਦੋ ਹਜ਼ਾਰ ਚੌਵੀ 'ਚ ਸਾਡਾ ਇਹ ਸੈਂਟਰ ਸ਼ੁਰੂ ਹੋਇਆ ਸੀਗਾ, ਉਸ ਤੋਂ ਮੈਂ ਇੱਥੇ ਹੂੰ ਅਤੇ ਪੇਸ਼ੈਂਟ ਸਾਡੇ ਕੋਲ ਰੂਟੀਨ 'ਚ ਕਾਫੀ ਆਉਂਦੇ ਆ। ਮਤਲਬ ਉਹਨਾਂ ਦਾ ਰੂਟੀਨ, ਜੇ ਕਿਸੇ ਨੂੰ ਲੋੜ ਹੋਵੇ, ਉਹਨਾਂ ਦੇ ਬਲੱਡ ਟੈਸਟ ਜਿਹੜੇ ਰੂਟੀਨ ਟੈਸਟ ਹੈ, ਉਹ ਸਾਰੇ ਹੋ ਜਾਂਦੇ ਆ, ਫਰੀ ਆਫ ਕੋਸਟ ਹੁੰਦੇ ਆ। ਅਤੇ ਕੰਸਰਨ ਉਹਨਾਂ ਦੇ ਜਿਹੜੀ ਵੀ ਉਹਨਾਂ ਦੀ ਏਲਮੈਂਟ ਹੁੰਦੀ ਹੈ, ਬਿਮਾਰੀ ਹੁੰਦੀ ਹੈ, ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਨੂੰ ਦਵਾਈ ਵੀ ਦੇ ਕੇ ਭੇਜਦੇ ਹਾਂ।
ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਅੱਜ ਬਾਊਪੁਰ ਮੰਡ ਏਰੀਏ ਦੇ ਵਿੱਚ ਸਾਡੇ ਸਤਿਕਾਰਯੋਗ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਸਾਹਿਬ ਨਾਲ ਖੜੇ ਅੱਜ ਇੱਥੇ ਪਹੁੰਚੇ ਆ। ਮੇਰੀ ਸਾਰੇ ਹਲਕੇ ਦੀ, ਇਲਾਕੇ ਦੀ ਜਿਹੜੀ ਟੀਮ ਆਈ ਹੈ, ਕਿਉਂਕਿ ਪੰਜਾਬ ਜਿਹੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਅੱਜ ਹਰ ਬੰਦਾ ਜਿਹੜਾ ਉਸ ਸਥਿਤੀ ਨੂੰ ਦੇਖ ਕੇ ਅੱਜ ਉਹਦੇ ਸੁਭਾਵਿਕ ਅੰਦਰੋਂ ਮਨ ਦੇ ਵਿੱਚੋਂ ਜਿਹੜੀ ਇੱਕ ਭੁੱਬ ਨਿਕਲਦੀ ਹੈ। ਤੇ ਅੱਜ ਹਰ ਬੰਦਾ, ਕਿਉਂਕਿ ਪੰਜਾਬੀ ਨੇ ਜਿਹੜੇ ਕਹਿੰਦੇ ਨੇ ਸਾਡਾ ਇਤਿਹਾਸ ਹੈ ਬਹੁਤ ਮਹਾਨ ਹੈ ਔਰ ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ ਨੇ। ਸੋ ਜਦੋਂ ਵੀ ਕਿਤੇ ਪੂਰੇ ਮੁਲਕ ਦੇ ਵਿੱਚ ਲੋੜ ਪਈ ਹੈ ਤਾਂ ਪੰਜਾਬ ਨੇ ਪਹਿਲ ਕੀਤੀ ਹੈ ਤੇ ਅੱਜ ਪੰਜਾਬ ਦੇ ਵਿੱਚ ਉਹ ਹਾਲਾਤ ਬਣੇ ਨੇ ਤਾਂ ਹਰ ਪੰਜਾਬੀ ਦਿਲੋਂ ਹਮਦਰਦੀ ਕਰਦਾ ਤੇ ਹਰ ਤਰ੍ਹਾਂ ਦਾ ਜੋ ਤਿਲ ਫੁੱਲ ਇਕੱਠਾ ਹੁੰਦਾ ਉਹ ਸਾਰੇ ਅੱਜ ਇੱਥੇ ਸਹਿਯੋਗ ਦੇ ਲਈ ਆਉਂਦੇ ਨੇ। ਸੋ ਅੱਜ ਪਿਛਲੇ ਦਿਨੀ ਬਾਬਾ ਜੀ ਨਾਲ ਵੀ ਗੱਲ ਹੋਈ ਸੀਗੀ। ਅੱਜ ਅਸੀਂ ਇੱਥੇ ਸਾਡੇ ਜਿਹੜੀ ਸੰਗਤ ਆ ਪਿੰਡਾਂ ਚੋਂ ਪੰਚ ਸਰਪੰਚ, ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਜੀ, ਸਾਰੇ ਸਾਥੀ ਟੀਮ ਪਹੁੰਚੀ ਹੈ ਤੇ ਜ਼ਰੂਰਤ ਦੇ ਅਨੁਸਾਰ ਅੱਜ ਅਸੀਂ ਤਕਰੀਬਨ ਪੰਜ ਗੱਡੀਆਂ, ਜਿਹੜੇ ਪੰਜ ਟਰੱਕ ਨੇ ਜਿਹੜੇ ਉਹ ਰਸਦ ਵੀ ਲੈ ਕੇ ਆਏ, ਰਾਸ਼ਨ ਵੀ ਲੈ ਕੇ ਆਏ ਤੇ ਪਸ਼ੂਆਂ ਦੇ ਲਈ ਜਿਹੜਾ ਚਾਰੇ ਦੀਆਂ ਜਿਹੜੀਆਂ ਗੱਠਾਂ ਨੇ ਉਹ ਵੀ ਲੈ ਕੇ ਆਏ। ਔਰ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਜਿਹੜਾ ਸਮਾਂ ਉਹ ਇਹ ਤਾਂ ਹੈ ਨਹੀਂ ਕੋਈ ਕਿ ਅੱਜ ਪੰਜ ਸੱਤ ਦਿਨਾਂ ਦੇ ਵਿੱਚ ਜਿਹੜਾ ਠੀਕ ਹੋ ਜਾਊਗਾ। ਜਿਹੜੇ ਲੋਕ ਅੱਜ ਬੇਘਰ ਹੋਏ ਨੇ, ਜਿਨ੍ਹਾਂ ਦੇ ਲੋਕਾਂ ਦੇ ਘਰ ਢਹੇ ਨੇ, ਅੱਜ ਬੇਘਰ ਹੋਏ ਬੈਠੇ ਆ, ਇਹ ਤਕਰੀਬਨ ਮੈਨੂੰ ਲੱਗਦਾ ਵੀ ਆਉਣ ਵਾਲੇ ਛੇ ਮਹੀਨਿਆਂ ਤੱਕ ਉਹਨਾਂ ਦੀ ਜਿਹੜੀ ਗੱਡੀ ਆ ਦੁਬਾਰਾ ਲੀਹੇ ਜਿਹੜੀ ਚੜੂਗੀ ਤੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਉਹਨੂੰ ਆਪਾਂ ਚੜਾਵਾਂਗੇ। ਸਰਕਾਰ ਦੇ ਪੱਖੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ, ਸਾਡੀ ਸਾਰੀ ਲੀਡਰਸ਼ਿਪ ਦੇ ਵੱਲੋਂ ਜਿੱਥੇ ਕਿਤੇ ਸਾਡੀ ਡਿਊਟੀ ਲੱਗਦੀ ਹੈ ਉੱਥੇ ਵੀ ਖੜੇ ਹਾਂ ਤੇ ਇਨਸਾਨੀਅਤ ਦੇ ਨਾਂ ਤੇ ਅਸੀਂ, ਕਿਉਂਕਿ ਬਾਬਾ ਜੀ ਲਗਾਤਾਰ ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਵਿੱਚ ਸੇਵਾ ਕਰਦੇ ਆ, ਤਾਂ ਜਿੱਥੇ ਕਿਤੇ ਸਾਡੀ ਜਿਹੜੀ ਡਿਊਟੀ ਲਾਉਂਗੇ, ਲੋਕੀ ਆਪਣੇ ਘਰਾਂ ਦੇ ਵਿੱਚ ਜਾਣ, ਪਾਣੀ ਦਾ ਜਿਹੜਾ ਵਹਾਅ ਜਿਹੜਾ ਉਹ ਘਟੇ ਤੇ ਉਹ ਆਪਣੇ ਘਰਾਂ 'ਚ ਜਾਣ, ਤੇ ਜਿੱਥੇ ਤੁਸੀਂ ਸਾਡੀ ਡਿਊਟੀ ਲਾਉਂਗੇ ਉਹਨਾਂ ਦੇ ਘਰਾਂ ਦੇ ਜਾਣ ਉਪਰੰਤ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਆ, ਮੈਂ ਆਪਣੇ ਪੂਰੇ ਇਲਾਕੇ ਦੇ ਵੱਲੋਂ, ਹਲਕਾ ਸੰਗਰੂਰ ਦੇ ਵੱਲੋਂ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਆਵਾਂਗੇ। ਅਸੀਂ ਵਡਭਾਗੇ ਹੋਵਾਂਗੇ ਕਿ ਇਸ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੀ ਜਿਹੜੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ।
ਰੇਡੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਹਲਕਾ MLA Narinder Kaur Bharaj ਵੱਲੋਂ ਅੱਜ ਰਾਸ਼ਨ ਦੇ ਟਰੱਕ ਭੇਜੇ ਜਾਂਦੇ?
ਜੋ ਅੱਜ ਪੰਜਾਬ ਤੇ ਹੜ੍ਹਾਂ ਦੀ ਆਫਤ ਆਈ ਆ, ਉਹਦੇ ਵਿੱਚ ਐਮਐਲਏ ਸਾਹਿਬ ਵੱਲੋਂ ਅੱਜ ਸੰਗਰੂਰ ਹਲਕੇ ਦੇ ਵੱਲੋਂ ਪੰਜ ਟਰੱਕ ਚ- ਹਰੇ ਚਾਰੇ ਅਤੇ ਰਾਸ਼ਨ ਦੇ ਭੇਜੇ ਜਾ ਰਹੇ ਨੇ ਤੇ ਅਸੀਂ ਸਾਰੇ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਨਾਲ ਲੈ ਕੇ ਉੱਥੇ ਪਹੁੰਚ ਰਹੇ ਹਾਂ।
ਕੀ ਲੱਗਦਾ ਕਿੰਨੀ ਕੁ ਲੋਕਾਂ ਦੀ ਆਫਤ ਅੱਜ ਤੁਸੀਂ ਲੋਕ ਅ, ਸਮਝ ਰਹੇ ਹੋ?
ਦੇਖੋ, ਉੱਥੇ ਹਾਲਾਤ ਨੇ ਜਿਹੜੇ ਅੱਜ ਬਹੁਤ ਜ਼ਿਆਦਾ ਬੁ- ਬੁਰਾ ਹਾ- ਹਾਲ ਹੈ। ਉਹਦੇ ਲਈ ਜਿੰਨਾ ਹੋ ਸਕੇ ਅਸੀਂ ਵੱਧ ਤੋਂ ਵੱਧ ਰਾਸ਼ਨ ਅਤੇ ਚਾਰਾ, ਅਸੀਂ ਹੋਰ ਵੀ ਕਹਿੰਦੇ ਹਾਂ ਲੋਕਾਂ ਨੂੰ ਵੀ ਉੱਥੇ ਵੱਧ ਤੋਂ ਵੱਧ ਰਾਸ਼ਨ ਦੀ ਸੇਵਾ।
ਕੀ ਲੱਗਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਕਿਸ ਤਰ੍ਹਾਂ ਦੀ ਸਹਾਇਤਾ ਕਰ ਰਹੀ
ਆਮ ਆਦਮੀ ਪਾਰਟੀ ਦੀ ਸਰਕਾਰ, ਸਾਰੇ ਹਲਕੇ ਦੇ ਐਮਐਲਏ ਨੇ ਜੋ ਆਪਦੀ ਪੂਰੀ ਪੁਰਜੋਰ ਨਾਲ ਉੱਥੇ ਮਿਹਨਤ ਕਰ ਰਹੇ ਨੇ ਤੇ ਲੋਕਾਂ ਦੀ ਸੇਵਾ ਕਰ ਰਹੇ ਨੇ।
ਹੈ? ਕੱਟੀ ਦੁਬਾਰਾ। ਕੀ ਨਾਮ ਆਪਣਾ?
ਮੇਰਾ ਨਾਮ ਸੁਖਮਨ ਸਿੰਘ ਬਾਲਦੀ, ਹਲਕਾ ਯੂਥ ਪ੍ਰਧਾਨ।
ਕੀ ਕਹਿਣਾ ਚਾਹੋਗੇ ਜੋ ਹਲਕਾ ਸੰਗਰੂਰ ਵੱਲੋਂ MLA Narinder Kaur Bharaj ਵੱਲੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਦੇਖੋ, ਜਿਹੜਾ ਪੰਜਾਬ ਦੇ ਵਿੱਚ ਕੁਦਰਤ ਦੀ ਕਰੋਪੀ ਚੱਲ ਰਹੀ ਆ, ਪੰਜਾਬ ਜਿਹੜਾ ਹੜ੍ਹਾਂ ਦੇ ਨਾਲ ਜੂਝ ਰਿਹਾ, ਸੋ ਉਹਦੇ ਲਈ ਜਿੱਥੇ ਸਮੁੱਚੀ ਆਮ ਆਦਮੀ ਪਾਰਟੀ ਦੇ ਚਾਹੇ ਉਹ ਮਿਨਿਸਟਰ ਸਾਹਿਬਾਨ ਹੋਣ, ਸਾਰੇ ਐਮਐਲਏ ਸਾਹਿਬਾਨ ਲਗਾਤਾਰ ਉੱਥੇ ਚੌਵੀ ਘੰਟੇ ਸੇਵਾ ਕਰ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ। ਸੋ ਉਸੇ ਤਹਿਤ ਅੱਜ ਹਲਕਾ ਸੰਗਰੂਰ ਤੋਂ ਸਾਡੇ ਵਿਧਾਇਕ ਭੈਣ ਨਰਿੰਦਰ ਕੌਰ ਭਰਾ ਜੀ ਵੱਲੋਂ, ਸਾਰੀ ਟੀਮ ਵੱਲੋਂ ਜਿਹੜਾ ਪੰਜ ਟਰੱਕ ਤੇ ਤਿੰਨ ਚਾਰ ਟਰਾਲੀਆਂ ਜਿਹੜਾ ਹੈਗਾ ਸੁੱਕਾ ਰਾਸ਼ਨ ਤੇ ਪਸ਼ੂਆਂ ਦੇ ਹਰੇ ਚਾਰੇ ਲਈ ਭੇਜਿਆ ਜਾ ਰਿਹਾ।
ਨਾਮ ਆ ਜੀ ਆਪਣਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਹੜ੍ਹਾਂ ਦੀ ਆਫਤ ਆਈ ਹੋਈ ਹੈ ਤੇ ਹਲਕਾ ਐਮਐਲਏ ਵੱਲੋਂ ਵੀ ਰਾਹਤ ਦੀ ਸਮੱਗਰੀ ਭੇਜੀ ਜਾ ਰਹੀ ਹੈ?
ਬਿਲਕੁਲ ਜੀ, ਪੰਜਾਬ ਵਿੱਚ ਪਿਛਲੇ ਦਿਨਾਂ ਤੋਂ ਜੋ ਬਰਸ ਭਾਰੀ ਬਰਸਾਤ ਹੋਈ ਆ ਜਾਂ ਹਿਮਾਚਲ ਦੀ ਜੋ ਬਰਸਾਤ ਆ, ਪੰਜਾਬ ਦੇ ਵਿੱਚ ਜੋ ਤਬਾਹੀ ਮਚਾਈ ਆ, ਉੱਥੇ ਲੋਕਾਂ ਦੇ ਲਈ ਰਾਹਤ ਦੇ ਲਈ ਰਾਸ਼ਨ ਅਤੇ ਹਰੇ ਚਾਰੇ ਪਸ਼ੂਆਂ ਦੇ ਲਈ ਐਮਐਲਏ ਸਾਹਿਬ ਦੀ ਅਗਵਾਈ 'ਚ ਅੱਜ ਸਾਡੀ ਸੰਗਰੂਰ ਦੀ ਸਾਰੀ ਟੀਮ ਹਾਜ਼ਰ ਆ ਤੇ ਹੜ੍ਹਾਂ ਹੜ੍ਹ ਪੀੜਤਾਂ ਦੇ ਲਈ ਅੱਜ ਰਾਸ਼ਨ ਲੈ ਕੇ ਜਾ ਰਹੇ।
ਅੱਜ ਬਾਊਪੁਰ ਮੰਡ ਏਰੀਏ ਦੇ ਵਿੱਚ ਸਾਡੇ ਸਤਿਕਾਰਯੋਗ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਸਾਹਿਬ ਨਾਲ ਖੜੇ ਅੱਜ ਇੱਥੇ ਪਹੁੰਚੇ ਆ। ਮੇਰੀ ਸਾਰੇ ਹਲਕੇ ਦੀ, ਇਲਾਕੇ ਦੀ ਜਿਹੜੀ ਟੀਮ ਆਈ ਹੈ, ਕਿਉਂਕਿ ਪੰਜਾਬ ਜਿਹੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਅੱਜ ਹਰ ਬੰਦਾ ਜਿਹੜਾ ਉਸ ਸਥਿਤੀ ਨੂੰ ਦੇਖ ਕੇ ਅੱਜ ਉਹਦੇ ਸੁਭਾਵਿਕ ਅੰਦਰੋਂ ਮਨ ਦੇ ਵਿੱਚੋਂ ਜਿਹੜੀ ਇੱਕ ਭੁੱਬ ਨਿਕਲਦੀ ਹੈ।
ਤੇ ਅੱਜ ਹਰ ਬੰਦਾ, ਕਿਉਂਕਿ ਪੰਜਾਬੀ ਨੇ ਜਿਹੜੇ ਕਹਿੰਦੇ ਨੇ ਸਾਡਾ ਇਤਿਹਾਸ ਹੈ ਬਹੁਤ ਮਹਾਨ ਹੈ ਔਰ ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ ਨੇ। ਸੋ ਜਦੋਂ ਵੀ ਕਿਤੇ ਪੂਰੇ ਮੁਲਕ ਦੇ ਵਿੱਚ ਲੋੜ ਪਈ ਹੈ ਤਾਂ ਪੰਜਾਬ ਨੇ ਪਹਿਲ ਕੀਤੀ ਹੈ ਤੇ ਅੱਜ ਪੰਜਾਬ ਦੇ ਵਿੱਚ ਉਹ ਹਾਲਾਤ ਬਣੇ ਨੇ ਤਾਂ ਹਰ ਪੰਜਾਬੀ ਦਿਲੋਂ ਹਮਦਰਦੀ ਕਰਦਾ ਤੇ ਹਰ ਤਰ੍ਹਾਂ ਦਾ ਜੋ ਤਿਲ ਫੁੱਲ ਇਕੱਠਾ ਹੁੰਦਾ ਉਹ ਸਾਰੇ ਅੱਜ ਇੱਥੇ ਸਹਿਯੋਗ ਦੇ ਲਈ ਆਉਂਦੇ ਨੇ। ਸੋ ਅੱਜ ਪਿਛਲੇ ਦਿਨੀ ਬਾਬਾ ਜੀ ਨਾਲ ਵੀ ਗੱਲ ਹੋਈ ਸੀਗੀ। ਅੱਜ ਅਸੀਂ ਇੱਥੇ ਸਾਡੇ ਜਿਹੜੀ ਸੰਗਤ ਆ ਪਿੰਡਾਂ ਚੋਂ ਪੰਚ ਸਰਪੰਚ, ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਜੀ, ਸਾਰੇ ਸਾਥੀ ਟੀਮ ਪਹੁੰਚੀ ਹੈ ਤੇ ਜ਼ਰੂਰਤ ਦੇ ਅਨੁਸਾਰ ਅੱਜ ਅਸੀਂ ਤਕਰੀਬਨ ਪੰਜ ਗੱਡੀਆਂ ਜਿਹੜੇ ਪੰਜ ਟਰੱਕ ਨੇ ਜਿਹੜੇ ਉਹ ਰਸਦ ਵੀ ਲੈ ਕੇ ਆਏ, ਰਾਸ਼ਨ ਵੀ ਲੈ ਕੇ ਆਏ ਤੇ ਪਸ਼ੂਆਂ ਦੇ ਲਈ ਜਿਹੜਾ ਚਾਰੇ ਦੀਆਂ ਜਿਹੜੀਆਂ ਗੱਠਾਂ ਨੇ ਉਹ ਵੀ ਲੈ ਕੇ ਆਏ ਹਾਂ। ਔਰ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਜਿਹੜਾ ਸਮਾਂ ਉਹ ਇਹ ਤਾਂ ਹੈ ਨਹੀਂ ਕੋਈ ਕਿ ਅੱਜ ਪੰਜ ਸੱਤ ਦਿਨਾਂ ਦੇ ਵਿੱਚ ਜਿਹੜਾ ਠੀਕ ਹੋ ਜਾਊਗਾ। ਜਿਹੜੇ ਲੋਕ ਅੱਜ ਬੇਘਰ ਹੋਏ ਨੇ, ਜਿਨ੍ਹਾਂ ਦੇ ਲੋਕਾਂ ਦੇ ਘਰ ਢਹੇ ਨੇ, ਅੱਜ ਬੇਘਰ ਹੋਏ ਬੈਠੇ ਆ, ਇਹ ਤਕਰੀਬਨ ਮੈਨੂੰ ਲੱਗਦਾ ਵੀ ਆਉਣ ਵਾਲੇ ਛੇ ਮਹੀਨਿਆਂ ਤੱਕ ਉਹਨਾਂ ਦੀ ਜਿਹੜੀ ਗੱਡੀ ਆ ਦੁਬਾਰਾ ਲੀਹੇ ਜਿਹੜੀ ਚੜੂਗੀ ਤੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਉਹਨੂੰ ਆਪਾਂ ਚੜਾਵਾਂਗੇ। ਸਰਕਾਰ ਦੇ ਪੱਖੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ, ਸਾਡੀ ਸਾਰੀ ਲੀਡਰਸ਼ਿਪ ਦੇ ਵੱਲੋਂ ਜਿੱਥੇ ਕਿਤੇ ਸਾਡੀ ਡਿਊਟੀ ਲੱਗਦੀ ਹੈ ਉੱਥੇ ਵੀ ਖੜੇ ਹਾਂ ਤੇ ਇਨਸਾਨੀਅਤ ਦੇ ਨਾਂ ਤੇ ਅਸੀਂ, ਕਿਉਂਕਿ ਬਾਬਾ ਜੀ ਲਗਾਤਾਰ ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਵਿੱਚ ਸੇਵਾ ਕਰਦੇ ਆ, ਤਾਂ ਜਿੱਥੇ ਕਿਤੇ ਸਾਡੀ ਜਿਹੜੀ ਡਿਊਟੀ ਲਾਉਂਗੇ, ਲੋਕੀ ਆਪਣੇ ਘਰਾਂ ਦੇ ਵਿੱਚ ਜਾਣ, ਪਾਣੀ ਦਾ ਜਿਹੜਾ ਵਹਾਅ ਜਿਹੜਾ ਉਹ ਘਟੇ ਤੇ ਉਹ ਆਪਣੇ ਘਰਾਂ 'ਚ ਜਾਣ, ਤੇ ਜਿੱਥੇ ਤੁਸੀਂ ਸਾਡੀ ਡਿਊਟੀ ਲਾਉਂਗੇ ਉਹਨਾਂ ਦੇ ਘਰਾਂ ਦੇ ਜਾਣ ਉਪਰੰਤ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਆ, ਮੈਂ ਆਪਣੇ ਪੂਰੇ ਇਲਾਕੇ ਦੇ ਵੱਲੋਂ, ਹਲਕਾ ਸੰਗਰੂਰ ਦੇ ਵੱਲੋਂ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਆਵਾਂਗੇ। ਅਸੀਂ ਵਡਭਾਗੇ ਹੋਵਾਂਗੇ ਕਿ ਇਸ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੀ ਜਿਹੜੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ।
ਕਿਰਣੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਹਲਕਾ MLA Narinder Kaur Bharaj ਵੱਲੋਂ ਅੱਜ ਰਾਸ਼ਨ ਦੇ ਟਰੱਕ ਭੇਜੇ ਜਾ ਰਹੇ?
ਜੋ ਅੱਜ ਪੰਜਾਬ ਤੇ ਹੜ੍ਹਾਂ ਦੀ ਆਫਤ ਆਈ ਹੈ, ਉਹਦੇ ਵਿੱਚ ਐਮਐਲਏ ਸਾਹਿਬ ਵੱਲੋਂ ਅੱਜ ਸੰਗਰੂਰ ਹਲਕੇ ਦੇ ਵੱਲੋਂ ਪੰਜ ਟਰੱਕ ਚ- ਹਰੇ ਚਾਰੇ ਅਤੇ ਰਾਸ਼ਨ ਦੇ ਭੇਜੇ ਜਾ ਰਹੇ ਨੇ ਤੇ ਅਸੀਂ ਸਾਰੇ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਨਾਲ ਲੈ ਕੇ ਉੱਥੇ ਪਹੁੰਚ ਰਹੇ ਹਾਂ।
ਕੀ ਲੱਗਦਾ ਕਿੰਨੀ ਕੁ ਲੋਕਾਂ ਦੀ ਆਫਤ ਅੱਜ ਤੁਸੀਂ ਲੋਕ ਅ, ਸਮਝ ਰਹੇ ਹੋ?
ਦੇਖੋ, ਉੱਥੇ ਹਾਲਾਤ ਨੇ ਜਿਹੜੇ ਅੱਜ ਬਹੁਤ ਜ਼ਿਆਦਾ ਬੁ- ਬੁਰਾ ਹਾ- ਹਾਲ ਹੈ। ਉਹਦੇ ਲਈ ਜਿੰਨਾ ਹੋ ਸਕੇ ਅਸੀਂ ਵੱਧ ਤੋਂ ਵੱਧ ਰਾਸ਼ਨ ਅਤੇ ਚਾਰਾ, ਅਸੀਂ ਹੋਰ ਵੀ ਕਹਿੰਦੇ ਹਾਂ ਲੋਕਾਂ ਨੂੰ ਵੀ ਉੱਥੇ ਵੱਧ ਤੋਂ ਵੱਧ ਰਾਸ਼ਨ ਦੀ ਸੇਵਾ।
ਕੀ ਲੱਗਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਕਿਸ ਤਰ੍ਹਾਂ ਦੀ ਸਹਾਇਤਾ ਕਰ ਰਹੀ
ਆਮ ਆਦਮੀ ਪਾਰਟੀ ਦੀ ਸਰਕਾਰ, ਸਾਰੇ ਹਲਕੇ ਦੇ ਐਮਐਲਏ ਨੇ ਜੋ ਆਪਦੀ ਪੂਰੀ ਪੁਰਜੋਰ ਨਾਲ ਉੱਥੇ ਮਿਹਨਤ ਕਰ ਰਹੇ ਨੇ ਤੇ ਲੋਕਾਂ ਦੀ ਸੇਵਾ ਕਰ ਰਹੇ ਨੇ।
ਹੈ? ਦੁਬਾਰਾ। ਕੀ ਨਾਮ ਆਪਣਾ?
ਮੇਰਾ ਨਾਮ ਸੁਖਮਨ ਸਿੰਘ ਬਾਲਦੀ, ਹਲਕਾ ਯੂਥ ਪ੍ਰਧਾਨ।
ਕੀ ਕਹਿਣਾ ਚਾਹੋਗੇ ਜੋ ਹਲਕਾ ਸੰਗਰੂਰ ਵੱਲੋਂ MLA Narinder Kaur Bharaj ਵੱਲੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਦੇਖੋ, ਜਿਹੜਾ ਪੰਜਾਬ ਦੇ ਵਿੱਚ ਕੁਦਰਤ ਦੀ ਕਰੋਪੀ ਚੱਲ ਰਹੀ ਆ, ਪੰਜਾਬ ਜਿਹੜਾ ਹੜ੍ਹਾਂ ਦੇ ਨਾਲ ਜੂਝ ਰਿਹਾ, ਸੋ ਉਹਦੇ ਲਈ ਜਿੱਥੇ ਸਮੁੱਚੀ ਆਮ ਆਦਮੀ ਪਾਰਟੀ ਦੇ ਚਾਹੇ ਉਹ ਮਿਨਿਸਟਰ ਸਾਹਿਬਾਨ ਹੋਣ, ਸਾਰੇ ਐਮਐਲਏ ਸਾਹਿਬਾਨ ਲਗਾਤਾਰ ਉੱਥੇ ਚੌਵੀ ਘੰਟੇ ਸੇਵਾ ਕਰ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ। ਸੋ ਉਸੇ ਤਹਿਤ ਅੱਜ ਹਲਕਾ ਸੰਗਰੂਰ ਤੋਂ ਸਾਡੇ ਵਿਧਾਇਕ ਭੈਣ ਨਰਿੰਦਰ ਕੌਰ ਭਰਾ ਜੀ ਵੱਲੋਂ, ਸਾਰੀ ਟੀਮ ਵੱਲੋਂ ਜਿਹੜਾ ਪੰਜ ਟਰੱਕ ਤੇ ਤਿੰਨ ਚਾਰ ਟਰਾਲੀਆਂ ਜਿਹੜਾ ਹੈਗਾ ਸੁੱਕਾ ਰਾਸ਼ਨ ਤੇ ਪਸ਼ੂਆਂ ਦੇ ਹਰੇ ਚਾਰੇ ਲਈ ਭੇਜਿਆ ਜਾ ਰਿਹਾ।
ਹਾਂ ਜੀ, ਆਪਣਾ
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਹੜ੍ਹਾਂ ਦੀ ਆਫਤ ਆਈ ਹੋਈ ਹੈ ਤੇ ਹਲਕਾ ਐਮਐਲਏ ਵੱਲੋਂ ਵੀ ਰਾਹਤ ਦੀ ਸਮੱਗਰੀ ਭੇਜੀ ਜਾ ਰਹੀ ਹੈ?
ਬਿਲਕੁਲ ਜੀ, ਪੰਜਾਬ ਵਿੱਚ ਪਿਛਲੇ ਦਿਨਾਂ ਤੋਂ ਜੋ ਬਰਸ ਭਾਰੀ ਬਰਸਾਤ ਹੋਈ ਆ ਜਾਂ ਹਿਮਾਚਲ ਦੀ ਜੋ ਬਰਸਾਤ ਆ, ਪੰਜਾਬ ਦੇ ਵਿੱਚ ਜੋ ਤਬਾਹੀ ਮਚਾਈ ਆ, ਉੱਥੇ ਲੋਕਾਂ ਦੇ ਲਈ ਰਾਹਤ ਦੇ ਲਈ ਰਾਸ਼ਨ ਅਤੇ ਹਰੇ ਚਾਰੇ ਪਸ਼ੂਆਂ ਦੇ ਲਈ ਐਮਐਲਏ ਸਾਹਿਬ ਦੀ ਅਗਵਾਈ 'ਚ ਅੱਜ ਸਾਡੀ ਸੰਗਰੂਰ ਦੀ ਸਾਰੀ ਟੀਮ ਹਾਜ਼ਰ ਆ ਤੇ ਹੜ੍ਹਾਂ ਹੜ੍ਹ ਪੀੜਤਾਂ ਦੇ ਲਈ ਅੱਜ ਰਾਸ਼ਨ ਲੈ ਕੇ ਜਾ ਰਹੇ।